ਅਹ ਦੇਖੋ ਜੀ, ਅੱਜ ਅਸੀਂ ਹੁਣ ਮੌਜੂਦ ਹੈਗੇ ਹਾਂ ਭੁੱਲਰ ਪਿੰਡ। ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ, ਜੋ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ, ਉਹਦੀ ਕੋਈ ਅ, ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ, ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ। ਉਹਦੇ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮਿਟੀ ਸੀ। ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ, ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ। ਇਹਨਾਂ ਦੀ ਕਹਾ ਸੁਣੀ ਹੋਈ ਹੈ। ਉਸ ਤੋਂ ਗੱਲ ਇੱਥੇ ਵਧੀ ਕਿ ਉਹ ਬਲਬਰ ਨੇ ਤੇ ਫਾਇਰ ਕਰਤਾ। ਜਿਹੜਾ ਬੂਟਾ ਹੈ ਉਹ ਅ, ਇੱਥੋਂ ਅਪੀਅਰਸ ਟੂ ਬੀ ਡੈਡ, ਉਹ ਸਿਵਲ ਹਸਪੀਟਲ ਭੇਜਿਆ ਜਾ ਚੁੱਕਿਆ ਹੈ। ਔਰ ਅ, ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ, ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹਨੂੰ ਅ, ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ।
ਕੀ ਮਤਲਬ ਸਰ, ਜਿਹੜਾ ਡੈਡ ਹੈ ਬੂਟਾ ਸਿੰਘ, ਕੰਮ ਕੀ ਕਰਦੇ?
ਕੀ ਕੰਮ ਕੀ ਕਰਦੇ ਸੀ ਇਹ?
ਅ, ਨਹੀਂ, ਕੰਮ ਤਾਂ ਇਹਨਾਂ ਦਾ ਕੋਈ ਅ, ਦਿਹਾੜੀ ਮਜ਼ਦੂਰੀ ਦਾ ਹੀ ਕੰਮ ਸੀਗਾ। ਜਿਹੜਾ ਜਿਹੜੇ ਤੇ ਐਲੀਗੇਸ਼ਨਸ ਲੱਗ ਰਹੇ ਲੜਕੇ ਤੇ, ਅਕਿਊਜ਼ ਤੇ ਬਲਬਰ, ਉਹ ਵੀ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ?
ਅ, ਦੇਖੋ ਜੀ, ਦੋ ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ, ਉਹਨੂੰ ਅਸੀਂ ਭੇਜਿਆ, ਉਹ ਅਪੀਅਰਸ ਟੂ ਬੀ ਡੈਡ ਹੈ, ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ। ਔਰ ਸੈਕਿੰਡ ਸੀ ਜਿਹੜਾ ਅ, ਮਨਦੀਪ ਸਿੰਘ, ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ, ਉਹ ਪਹਿਲਾਂ ਅਸੀਂ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ, ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ।
ਵੈਪਨ ਕਿਹੜਾ ਵਰਤਿਆ ਗਿਆ ਹੈ, ਪਤਾ ਲੱਗਿਆ ਕਿਸੇ?
ਵੈਪਨ ਜੀ, ਇਨੀਸ਼ੀਅਲੀ ਸਾਨੂੰ ਜੋ ਅ, ਜਿਵੇਂ ਉਹਦੀ ਇੰਜਰੀ ਦਿਖਦੀ ਹੈ, ਬਾਰਾਂ ਬੋਰ ਅ, ਦਾ ਫਾਇਰ ਹੋਇਆ।
ਕਿੰਨੇ ਫਾਇਰ ਹੋਏ, ਕੋਈ ਕਿਸੇ ਤਰ੍ਹਾਂ ਪਤਾ ਲੱਗਿਆ ਕੌਣ?
ਫਾਇਰ ਦੋ ਫਾਇਰ ਹੋਏ, ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ।
ਸਰ, ਵੈਪਨ ਕੀ ਦਾ ਸੀਗਾ? ਬਰਬਰ ਦਾ ਸੀ ਜਾਂ ਬੂਟਾ ਸਿੰਘ ਵਗੈਰਾ ਦਾ?
ਨਹੀਂ ਨਹੀਂ, ਉਹ ਅ, ਜੋ ਪਤਾ ਲੱਗਿਆ ਜਿਹੜਾ ਹੈ ਬਲਬਰ, ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ।